ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਦੱਸਣ ਜਾ ਰਹੇ ਹਾਂ ਤੁਹਾਨੂੰ ਜੋ ਡਾਕਟਰ ਅੰਬੇਡਕਰ, ਜੋ ਕਿ ਉਹਨਾਂ ਦੀ ਮੂਰਤੀ ਨੂੰ ਛੇੜਛਾੜ ਕੀਤੀ ਗਈ, ਇੱਕ, ਇੱਕ ਵਿਅਕਤੀ ਵੱਲੋਂ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਮ੍ਰਿਤਸਰ ਦੇ ਵਿੱਚ ਇੱਕ ਅੱਜ ਪੂਰੀ ਤਰ੍ਹਾਂ ਜੋ ਇੱਕ ਤਰ੍ਹਾਂ ਦਾ ਜਾਮ ਜੋ ਸਾਰਾ ਅਮ੍ਰਿਤਸਰ ਬੰਦ ਹੋਇਆ ਹੋਇਆਗਾ, ਜੋ ਵਾਲਮੀਕ ਵੱਲੋਂ ਵਾਲਮੀਕੀਆਂ ਵੱਲੋਂ ਇੱਕ ਰੋਸ ਜਤਾਇਆ ਗਿਆ ਜੋ ਤੇ ਜਿਹਦੇ ਵਿੱਚ ਇਹ ਜਿਸ ਵਿਅਕ- ਵਿਅਕਤੀ ਨੇ ਇਹ ਕਰਮ ਕੀਤਾ, ਜਿਹਨੇ ਇਹ ਬਹੁਤ ਵੱਡਾ ਅਹ ਵੱਡੀ ਇੱਕ ਘਟਨਾ ਗੀ, ਜੋ ਇਹ ਵਿਕਾਸ ਨਾਮ ਦਾ ਜੋ ਇਹ ਸ਼ਖਸ ਆ, ਜੋ ਉਹਦੇ ਘਰ ਦੇ ਮੈਂਬਰ ਕਹਿ ਰਹੇ ਆ ਵੀ ਸਾਡੇ ਕੋਲੋਂ ਤਾਂ ਇਹ ਤਿੰਨ ਸਾਲ ਦੀ ਸਾਡੀ ਇਹਦੇ ਨਾਲ ਕੋਈ ਗੱਲਬਾਤ ਨਹੀਂ, ਸਾਡੇ ਵੱਲੋਂ ਇਹ ਸਾਡੇ ਨਾਲ ਕੋਈ ਇਹਦੀ ਪੁੱਛ ਪੜਤਾਲ ਨਹੀਂ, ਸਾਡੇ ਤਾਂ ਸਿਰਫ ਇਹ ਘਰੋਂ ਬਾਹਰ ਆ, ਸਾਡਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਘਰ ਦੇ ਪਰਿਵਾਰ ਦੇ ਮੈਂਬਰ ਜੋ ਉਹਨਾਂ ਦਾ ਇਹ ਕਹਿਣਾ। ਪਰ ਜੋ ਇਹ ਵਿਕਾਸ ਨਾਮ ਦਾ ਜੋ ਸ਼ਖਸ ਆ, ਉਹਨੂੰ ਮੌਕੇ ਤੇ ਗ੍ਰਿਫਤਾਰ ਕਰ ਲਿੱਤਾ। ਆਪਣੇ ਜੋ ਆਪਣੇ ਭਰਾ ਜਿਹੜੇ ਉੱਥੇ ਸੀਗੇ, ਪੰਜਾਬੀ ਭਰਾਵਾਂ ਨੇ, ਸਾਡੇ ਜੋ ਸਿੰਘ ਖੜੇ ਸੀ ਕੋਲੇ, ਤਾਂ ਇੱਕ ਸਿੰਘ ਵੱਲੋਂ ਇਹਦੇ ਨਾਲ ਝਗੜਾ ਵੀ ਹੋਇਆ। ਉਹਨੇ ਕਿਹਾ ਮੀਡੀਆ ਦੇ ਵਿੱਚ ਆ ਕੇ, ਅਗਰ ਜੇ ਮੈਨੂੰ ਇਹ ਆਪਾਂ ਕਹਿ ਦਈਏ ਜੋ ਸ੍ਰੀ ਸਾਹਿਬ ਨਾ ਮੇਰੇ ਤੋਂ ਫੜਦੇ ਤਾਂ ਮੈਂ ਇਹਨੂੰ ਝਟਕਾ, ਇਹਦੀ ਲੱਤ ਝਟਕਾ ਦੇਣੀ ਸੀ। ਇਹ ਸ਼ਖਸ ਨੇ ਬਹੁਤ ਗਲਤ ਕੀਤਾ, ਕਿਉਂਕਿ ਡਾਕਟਰ ਅੰਬੇਡਕਰ ਜੋ ਇੱਕ ਐਸੇ ਸ਼ਖਸ ਸੀ ਜਿਹਨੇ ਇਤਿਹਾਸ ਸਾਰਾ ਲਿਖਤਾ ਸੀਗਾ। ਪੰਜਾਬ ਵਿੱਚ ਉਹਦੀ ਚਰਚਾ ਹੁੰਦੀ ਆ ਤਾਂ ਬਹੁਤ ਇੱਜ਼ਤ ਦਿੰਦੇ ਆ ਸਾਡੇ ਪੰਜਾਬੀ ਲੋਕ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਸ ਨੇ ਵੀ ਕੋਈ ਇਤਿਹਾਸ, ਜਿਵੇਂ ਹੁਣ ਡਾਕਟਰ ਅੰਬੇਦਕਰ ਤੇ ਜੇ ਗੱਲ ਕਰੀਏ ਭਗਤ ਸਿੰਘ ਹੋਰੀ, ਹੋਰ ਵੀ ਜੋ ਜਿਨ੍ਹਾਂ ਨੇ ਯਾਰ ਮੈਂ ਕਹਿਣਾ ਇਤਿਹਾਸ ਦੇ ਵਿੱਚ ਬਹੁਤ ਕੁਝ ਲਿਖਿਆ ਜਿਸ ਜਿਸ ਇਨਸਾਨ ਨੇ, ਤੇ ਉਹਨੂੰ ਰੱਬ ਦੀ ਤਰ੍ਹਾਂ ਮੰਨਦੇ ਆ ਸਾਡੇ ਪੰਜਾਬ ਦੇ ਵਿੱਚ, ਸਾਰਿਆਂ ਨੂੰ ਪਤਾ। ਤਾਂ ਜਿਹਨੇ ਇਹ ਮੂਰਤੀ ਨਾਲ ਛੇੜਛਾੜ ਕੀਤੀ ਆ, ਹੁਣ ਕਹਿਣਾ ਇਹ ਆ ਸੀਐਮ ਭਗਵੰਤ ਮਾਨ ਦਾ ਵੀ ਇਹੀ ਕਹਿਣਾ ਵੀ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਹ ਜਿਹੜੇ ਸਾਡੇ ਸਿੰਘ ਆ, ਉਹਨਾਂ ਦਾ ਕਹਿਣਾ ਇਹ ਆ ਤੇ ਇਹਨੂੰ ਵੀ ਕੜੀ ਤੋਂ ਕੜੀ ਸਜ਼ਾ, ਇਹਨੂੰ ਮੌਤ ਦਿੱਤੀ ਜਾਵੇ, ਫਾਂਸੀ ਦੇਣੀ ਚਾਹੀਦੀ ਆ। ਉਹਨਾਂ ਦੀ ਕਹਿਣ ਦਾ ਮਤਲਬ ਇਹ ਹੈਗਾ, ਕਿਉਂਕਿ ਬਾਕੀ ਜੋ ਬਣਦੀ ਕਾਰਵਾਈ ਉਹ ਕਾਨੂੰਨ ਕਰਨੀ ਕਰਨ ਜਾ ਰਿਹਾ ਤੇ ਪਰ ਲੇਕਿਨ ਜੋ ਸਾਡੇ ਸਿੱਖਾਂ ਦਾ ਇਹੀ ਕਹਿਣਾ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ, ਜੋ ਫਾਂਸੀ ਤੋਂ ਵੀ ਜ਼ਿਆਦਾ ਇਹਨੂੰ ਫਾਂਸੀ ਦੇ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹਨੇ ਬਹੁਤ ਵੱਡਾ ਇੱਕ ਕਰਮ ਜੋ ਕੀਤਾ, ਤਾਂ ਇਹਨੂੰ ਕੜੀ ਤੋਂ ਕੜੀ ਸਜ਼ਾ, ਜੋ ਕਿ ਕੋਈ ਦੁਬਾਰਾ ਇਹੋ ਜਿਹੀ ਹਰਕਤ ਨਾ ਕਰੇ। ਕਿਉਂਕਿ ਪੰਜਾਬ ਦੇ ਵਿੱਚ ਜੋ ਬਹੁਤ ਘਟਨਾਵਾਂ ਵਾਪਰਦੀਆਂ, ਕਦੇ ਗੁਰੂ ਸਾਹਿਬ ਦੇ ਅੰਗ ਪਾੜੇ ਜਾਂਦੇ ਆ ਤੇ ਕਦੇ ਮੰਨ ਕੇ ਚਲੋ ਗੁਟਕਾ ਸਾਹਿਬ ਦੀ ਬਹੁਤ ਬੇਅਦਬੀ ਹੁੰਦੀ ਆ। ਹੋਰ ਵੀਡੀਓ 'ਚ ਦੇਖਦੇ ਆ, ਦੂਜੇ ਤੀਜੇ ਦਿਨ ਕੋਈ ਨਾ ਕੋਈ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਆ। ਹੁਣ ਮੈਂ ਹਫ਼ਤਾ ਕੁ ਪਹਿਲਾਂ ਵੀਡੀਓ ਪਾ ਕੇ ਹਟਿਆ, ਅੰਮ੍ਰਿਤਸਰ ਦੇ ਏਰੀਏ ਇੱਕ ਨਾਲ ਪਿੰਡ ਪੈਂਦਾ ਸੀ, ਉੱਥੇ ਆਪਣੇ ਜੋ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਗੁਰੂ ਸਾਹਿਬ ਦੇ ਅੰਗ ਪਾੜੇ ਗਏ ਆ ਤੇ ਕਿਹਾ ਇਹ ਗਿਆ ਵੀ ਇਹ ਚੂਹੇ ਨੇ ਪਾੜੇ ਆ।
ਜੋ ਆਪਣਾ ਇੱਕ ਗੁਰਸਿੱਖ ਮੇਜਰ ਸਿੰਘ, ਜੋ ਉਹਨਾਂ ਨੇ ਇੱਕ ਗੱਲ ਦਾ ਖੁਲਾਸਾ ਕੀਤਾ ਸੀ, ਮੈਂ ਵੀਡੀਓ ਪਾ ਕੇ ਹਟਿਆ ਹਫਤਾ ਪਹਿਲਾਂ, ਵੀ ਤਰ੍ਹਾਂ ਤਰ੍ਹਾਂ ਦੀਆਂ ਜੋ ਇਹ ਘਟਨਾਵਾਂ ਵਾਪਰਦੀਆਂ ਹਰ ਰੋਜ਼, ਤੇ ਜੋ ਅੱਜ ਦੀ ਇਹ ਜੋ ਡਾਕਟਰ ਅੰਬੇਡਕਰ ਜੋ ਇਹਨਾਂ ਦੀ ਇੱਕ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਇੱਕ ਵਿਅਕਤੀ ਵੱਲੋਂ, ਤਾਂ ਜੋ ਹੁਣ ਗੱਲ ਕਰੀਏ ਇਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਮੌਕੇ ਤੇ, ਤੇ ਇਹਨੂੰ ਹੁਣ ਜੋ ਆਪਣੇ ਪੰਜਾਬੀ ਭਰਾ ਜੋ ਇਹੀ ਇੱਕ ਉਹਨਾਂ ਨੇ ਬਾਲਮੀਕ ਸਮਾਜ ਜੋ ਆਪਣਾ ਇਹਨਾਂ ਦਾ ਰੋਸ ਇੱਕ ਜਤਾਇਆ ਗਿਆਗਾ ਵੀ ਇਸ ਜੋ ਸ਼ਖਸ ਹੈ ਇਹਨੂੰ ਕੜੀ ਤੋਂ ਕੜੀ ਸਜ਼ਾ, ਜੋ ਕਿ ਦੁਬਾਰਾ ਕੋਈ ਇਸ ਇਹੋ ਜਿਹੀ ਕੋਈ ਕਰਮ ਨਾ ਕਰ ਸਕੇ, ਕਿਉਂਕਿ ਇੱਕ ਮੂਰਤੀ ਜੋ ਇੱਕ ਬਹੁਤ ਸਮੇਂ ਤੋਂ ਖੜੀ ਆ, ਤਾਂ ਇਹਨੇ ਕਿਸੇ ਨੇ ਇਹਦੇ ਕੀ ਮੂਰਤੀ ਨੇ ਕੀ ਵਿਗਾੜਿਆ, ਇਹ ਵੀ ਗੱਲ ਹੈਗੀ ਆ। ਜਦੋਂ ਆਪਾਂ ਕੋਈ ਚੌਂਕ ਦੇ ਵਿੱਚ ਲੱਖਾਂ ਮੂਰਤੀਆਂ ਖੜੀਆਂ, ਕਿਤੇ ਬਾਲਮੀਕੀ ਆਪਾਂ ਬਾਲਮੀਕ ਭਗਵਾਨ ਦੀ ਮੂਰਤੀ ਹੁੰਦੀ ਆ, ਕਿਤੇ ਗੁਰੂ ਨਾਨਕ ਦੇਵ ਜੀ, ਕਿਤੇ ਆਪਾਂ ਗੁਰੂ ਗੋਬਿੰਦ ਸਿੰਘ ਜੀ, ਵੀ ਕੋਈ ਮੂਰਤੀ ਨੂੰ ਜੋ ਇਹ ਛੇੜਛਾੜ ਕਿਉਂ ਕਰ ਰਹੇ ਆ? ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹਦੇ ਵਿੱਚ ਹੁਣ ਇਹ ਜੋ ਇਹ ਸ਼ਖਸ ਨੇ ਇਹ ਗਲਤ ਕਰਮ ਕੀਤਾ, ਬਹੁਤ ਵੱਡੀ ਜੋ ਘਟਨਾ ਵਾਪਰੀ ਆ ਅਮ੍ਰਿਤਸਰ ਦੇ ਵਿੱਚ, ਇਹ ਹੜਕੰਪ ਮੱਚੀ ਖੜੀ ਆ। ਕਿਉਂਕਿ ਆਪਾਂ ਜਿਹੜੇ ਲੋਕ ਇਸ ਗੱਲ ਨੂੰ ਆਪਾਂ ਕਹਿ ਦਈਏ ਵੀ ਪੂਰੀ ਤਰ੍ਹਾਂ ਜੋ ਦਿਲ ਚੋਂ ਚਾਹੁੰਦੇ ਆ, ਉਹ ਤਾਂ ਉਹਨਾਂ ਦਾ ਕਹਿਣਾ ਇਹੀ ਆ ਵੀ ਕੜੀ ਤੋਂ ਕੜੀ ਸਜ਼ਾ, ਫਾਂਸੀ ਤੋਂ ਜ਼ਿਆਦਾ ਤਾਂ ਕੁਛ ਉੱਤੇ ਹੁੰਦਾ ਨਹੀਂ। ਸਾਡੇ ਸਿੰਘਾਂ ਦਾ ਇਹੀ ਕਹਿਣਾ ਵੀ ਇਹਨੂੰ ਫਾਂਸੀ ਦਾ ਆਰਡਰ ਕਰ ਦਿੱਤਾ ਜਾਵੇ, ਕਿਉਂਕਿ ਦੁਬਾਰਾ ਸਾਡੇ ਪੰਜਾਬ ਦੇ ਵਿੱਚ ਜਿਵੇਂ ਇਹ ਘਟਨਾ ਵਾਪਰਦੀਆਂ, ਕਦੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡਿੱਗਦੇ ਆ, ਕਦੇ ਕੁਝ ਹੁੰਦਾ, ਕਦੇ ਗੁਟਕਾ ਸਾਹਿਬ ਦੀ ਬੇਅਦਬੀ ਹੁੰਦੀ ਆ। ਪੰਜਾਬ ਦੇ ਵਿੱਚ ਬਹੁਤ ਜੋ ਖਬਰਾਂ ਇਹ ਫੈਲੀਆਂ ਹੋਈਆਂ ਵੀ ਹਰ ਮਹੀਨੇ ਦੇ ਮਹੀਨੇ ਕੋਈ ਨਾ ਕੋਈ ਘਟਨਾ ਵਾਪਰਦੀ ਆ, ਤਾਂ ਵੀ ਇਸ ਨੂੰ ਅੰਜਾਮ ਜੋ ਦਿੰਦੇ ਆ, ਇਸ ਨੂੰ ਬਹੁਤ ਵੱਡਾ ਇੱਕ ਜੋ ਇਹ ਇਹਨੇ ਗਲਤ ਕਰਮ ਕਰਿਆਗਾ। ਦੁਬਾਰਾ ਪੰਜਾਬ ਦੇ ਵਿੱਚ ਕੋਈ ਐਸੀ ਜੋ ਘਟਨਾ ਵਾ ਨਾ ਵਾਪਰੇ, ਇਹਨੂੰ ਕੜੀ ਤੋਂ ਕੜੀ ਸਜ਼ਾ ਫਾਂਸੀ ਦੇ ਦਿੱਤੀ ਜਾਣੀ ਚਾਹੀਦੀ ਹੈ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਖਬਰਾਂ ਆਪਾਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕੀਤੇ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਡਾਕਟਰ ਅੰਬੇਡਕਰ ਜਿਨ੍ਹਾਂ ਦੀ ਕੀ ਮੂਰਤੀ ਦੇ ਬੇਅਦਬੀ ਹੋਈ ਆ, ਤਾਂ ਇਹ ਵਿਚਾਰ ਤੁਹਾਡੇ ਨਾਲ ਜੋ ਸਾਂਝੇ ਕਰਨ ਜਾ ਰਹੇ ਸੀ ਆਪਾਂ, ਤਾਂ ਜੋ ਅਮ੍ਰਿਤਸਰ ਵਿਖੇ ਅੱਜ ਇੱਕ ਬਹੁਤ ਵੱਡਾ ਇੱਕ ਉੱਥੇ ਇਕੱਠ ਰੱਖਿਆ ਗਿਆ ਗਾ, ਆਪਣੇ ਬਾਲਮੀਕ ਸਮਾਜ ਵੱਲੋਂ ਇੱਕ ਰੋਸ ਜਤਾਇਆ ਗਿਆ, ਤੇ ਸਾਡਾ ਇੱਕ ਪੰਜਾਬੀ ਭਰਾ ਜੋ ਇੱਕ ਬਹੁਤ ਵੱਡਾ ਇੱਕ ਇਕਜੁੱਟ ਹੋ ਕੇ ਜੋ ਇਹ ਸਾਰੇ ਮੈਂ ਕਹਿ ਦਈਏ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਕਹਿੰਦੇ ਸਾਰਾ ਬਾਜ਼ਾਰ ਬੰਦ ਆ, ਕਰਫਿਊ ਦੀ ਤਰ੍ਹਾਂ ਇੱਕ ਲੱਗ ਚੁੱਕਿਆ, ਕਿਉਂਕਿ ਇਹ ਜੋ ਬਹੁਤ ਵੱਡੀ ਘਟਨਾ ਵਾਪਰੀ ਆ, ਇਹਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ। ਕਿਉਂਕਿ ਸਾਡਾ ਸੀਐਮ ਭਗਵੰਤ ਮਾਨ ਜੋ ਉਹਨਾਂ ਦੇ ਵੀ ਇਹੀ ਕਹਿਣਾ ਵੀ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਸ ਸ਼ਖਸ ਨੂੰ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਟਾਕ ਤੇ।